ਅੰਮ੍ਰਿਤਸਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ ਅਤੇ ਨਤਮਸਤਕ ਹੋਣ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਅਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ Punjab 'ਚ ਬਦਲਾਅ ਦੇ ਨਾਮ ਜਨਤਾ ਨੇ 92 ਸੀਟਾਂ ਜਿੱਤੀਆਂ। ਆਪ ਪਾਰਟੀ ਦੇ ਝੂਠੇ ਪ੍ਰਚਾਰ ਦੇਖ ਕੇ ਲੋਕਾਂ ਨੇ ਮੌਕਾ ਦਿੱਤਾ, ਪਰ 10 ਮਹੀਨੇ 'ਚ Punjab ਦੇ ਬਹੁਤ ਮਾੜੇ ਹਾਲਾਤ ਬਣ ਗਏ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਇੰਡਸਟਰੀ ਉਸ ਸੂਬੇ 'ਚ ਆਉਂਦੀ ਹੈ ਜਿੱਥੇ ਸ਼ਾਂਤੀ ਹੋਵੇ, ਲਾਅ ਐਂਡ ਆਰਡਰ ਹੋਵੇ। Punjab ਦੇ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ Punjab ਦੇ ਵਿੱਚ ਬਿਜਲੀ ਦੇ ਹਾਲਾਤ ਬਹੁਤ ਮੰਦੇ ਨੇ, ਹੁਣ ਬਿਜਲੀ ਕੱਟ ਸ਼ੁਰੂ ਹੋ ਗਏ ਨੇ ਅਤੇ ਉਹਨਾਂ ਇਹ ਵੀ ਕਿਹਾ ਕਿ ਲੋਕ ਥਰਮਲ ਪਲਾਂਟ ਬੰਦ ਕਰਨ ਦਾ ਦਾਅਵਾ ਕਰਦੇ ਸੀ, ਹੁਣ ਕਿਉਂ ਨਹੀਂ ਕਰਦੇ, ਕਿਉਂ ਨਹੀਂ ਦੱਸਦੇ ਕਿ ਬਾਹਰੋਂ ਬਿਜਲੀ ਕਿਸ ਰੇਟ ਤੇ ਲੈ ਰਹੇ ਨੇ ਅਤੇ ਥਰਮਲ ਪਲਾਂਟ ਸਸਤੀ ਦੇ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਮਿਹਨਤ ਕਰਕੇ ਸਰਪਲਸ ਕੀਤੀ ਸੀ। ਬਾਦਲ ਨੇ ਕਿਹਾ ਕਿ ਇਹਨਾਂ ਕੋਲ ਬਿਜਲੀ ਨਹੀਂ ਹੈ, ਸਿਰਫ ਗੁੰਡਾਗਰਦੀ ਹੈ। ਇੰਡਸਟਰੀ ਪਾਲਿਸੀ 'ਚ ਕੋਈ ਇਨਵੈਸਟਮੈਂਟ ਨਹੀਂ ਹੈ, ਨਿਵੇਸ਼ ਕਿਸ ਤਰ੍ਹਾਂ? ਆਮ ਆਦਮੀ ਕਲੀਨਿਕ ਇੱਕ ਵੱਡੀ ਠੱਗੀ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਬਣੇ ਸੇਵਾ ਕੇਂਦਰ ਬੰਦ ਕਰਕੇ ਆਮ ਆਦਮੀ ਕਲੀਨਿਕ ਬਣਾਉਣ ਦਾ ਸ਼ੋਸ਼ਾ ਛੱਡਿਆ ਹੈ ਅਤੇ ਇੱਕ ਕਲੀਨਿਕ ਤੇ 20 ਲੱਖ ਰੁਪਏ ਖਰਚ ਕੀਤੇ। ਉਹਨਾਂ ਕਿਹਾ ਕਿ ਜਿਹੜੇ ਪੰਜ ਪਿਆਰਿਆਂ ਦੇ ਨਾਂ ਤੇ ਬਣੇ ਕਲੀਨਿਕ, ਹੁਣ ਉਹਨਾਂ ਦੇ ਭਗਵੰਤ ਮਾਨ ਦੀ ਫੋਟੋ ਲੱਗੀ, ਹਰ ਥਾਂ ਤੇ ਭਗਵੰਤ ਮਾਨ ਦੀ ਫੋਟੋ, ਪੁਰਾਣੀ ਗੱਡੀ ਨੂੰ ਰੰਗ ਕਰਕੇ ਆਪਣਾ ਨਾਮ ਲਿਸ਼ਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਾਂ ਦੇ ਉੱਤੇ ਫਾਟਕਾਂ ਦੇ ਉੱਤੇ ਬੁੱਲ ਬਣਾਇਆ ਸਾਰੀ ਸ਼੍ਰੋਮਣੀ ਅਕਾਲੀ ਦਲ ਨੇ। ਅੱਜ ਤੁਸੀਂ ਅੰਮ੍ਰਿਤਸਰ ਤੋਂ Punjab ਦੇ ਕਿਸੇ ਕੋਨੇ ਚਲੇ ਜਾਓ, ਸੜਕਾਂ 4 ਲੇਨ 6 ਲੇਨ ਸਾਰੀਆਂ ਹੀ ਅਕਾਲੀ ਦਲ ਦੀਆਂ। Power surplus Akali Dal, airport Akali Dal. ਗੁਰੂ ਦੀ ਨਗਰੀ ਦੀ ਮੈਂ ਗੱਲ ਕਰ ਰਿਹਾ, ਮੈਂ ਹਰ ਵਾਰ ਇੱਥੇ ਆ ਕੇ ਜ਼ਿਕਰ ਕਰਦਾ ਜੋ ਬੁਰਾ ਹਾਲ ਹੋ ਗਿਆ। ਕੱਲ ਮੈਂ ਉਹ ਜਿਹੜੀ ਖਾਲਸਾ ਕਾਲਜ ਦੇ ਸਾਹਮਣੇ ਸੜਕ ਹੈ, ਮੈਂ ਉੱਥੇ ਜਾ ਰਿਹਾ ਸੀ, ਬੜੀ ਖੂਬਸੂਰਤ ਬਣਾਈ ਸੀ, ਬੜਾ ਉੱਥੇ ਗੰਦ ਹੁੰਦਾ ਸੀ, ਅਸੀਂ ਚੌੜੀ ਕਰਕੇ ਬਹੁਤ ਵਧੀਆ ਉੱਥੇ ਸਿਸਟਮ ਬਣਾਇਆ ਸੀ। ਮੈਨੂੰ ਬੜਾ ਦੁੱਖ ਹੈ, ਸਾਰਾ ਕੁਝ ਟੁੱਟਿਆ ਪਿਆ। ਆ ਵਿਰਾਸਤੇ ਮਾਰਗ ਦਰਬਾਰ ਸਾਹਿਬ ਦੇ ਬਾਅਦ ਕਿੰਨਾ ਖੂਬਸੂਰਤ ਬਣਾਇਆ ਸੀ, ਅੱਜ ਹਾਲਾਤ ਦੇਖੋ ਉੱਥੇ ਕੀ ਹੈ। ਇਹਨਾਂ ਦੇ ਮਨ 'ਚ ਕੋਈ ਚਾਅ ਹੀ ਨਹੀਂ, ਇਹਨਾਂ ਮਨ 'ਚ ਕੋਈ ਜਜ਼ਬਾ ਹੀ ਨਹੀਂ ਕੰਮ ਕਰਨ ਦਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ, ਆਪਾਂ ਪਛਾਣੀਏ ਆਪਣੇ ਕਿਹੜੇ ਹੈ। ਆ ਜਿੰਨੀਆਂ ਪਾਰਟੀਆਂ, ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ, ਆ ਚਾਰ ਪਾਰਟੀਆਂ ਅੱਜ ਮੈਦਾਨ 'ਚ, Aam Aadmi Party, Congress, BJP ਤੇ ਸ਼੍ਰੋਮਣੀ ਅਕਾਲੀ ਦਲ। ਆ ਚਾਰਾਂ 'ਚ ਕੱਲੀ ਇੱਕ ਪੰਜਾਬੀਆਂ ਦੀ ਹੈ, ਸ਼੍ਰੋਮਣੀ ਅਕਾਲੀ ਦਲ। ਤੁਹਾਡੀ ਆਪਣੀ ਕੌਮ ਦੀ, ਪੰਥ ਦੀ ਪਾਰਟੀ ਹੈ। ਬਾਕੀ ਸਾਰੀਆਂ ਬਾਹਰ ਦੀਆਂ, ਕਿਸੇ ਦਾ ਕੋਈ ਲਗਾਅ Punjab ਨਾਲ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਕੇਜਰੀਵਾਲ ਨੂੰ ਕੀ ਫਿਕਰ ਹੈ Punjab ਦਾ? ਅੱਜ ਰਾਘਵ ਚੱਢਾ ਚੀਫ ਮਿਨਿਸਟਰ ਬਣਿਆ ਫਿਰਦਾ, ਉਹਨੂੰ ਕੀ ਫਿਕਰ ਹੈ? ਇੱਥੇ ਜਿਉਂਦੇ ਮਰਦੇ ਹੈ। ਜੇ ਫਿਕਰ ਹੈ, ਜੇ ਚਿੰਤਾ ਹੈ ਤੇ ਅਕਾਲੀ ਦਲ ਨੂੰ ਚਿੰਤਾ ਹੈ। ਤੁਹਾਡੀ ਪਾਰਟੀ ਹੈ, ਤੁਹਾਡੀ ਆਪਣੀ ਖੂਨ ਪਸੀਨੇ ਨਾਲ ਸਿੰਚੀ ਹੋਈ ਪਾਰਟੀ ਹੈ। ਇਸ ਪਾਰਟੀ ਨੂੰ ਤਕੜਾ ਰੱਖੋ ਜੇ Punjab ਨੂੰ ਬਚਾਉਣਾ ਹੈ। ਜੇ ਆਪਾਂ ਦੂਜੀਆਂ ਪਾਰਟੀਆਂ ਦੇ ਮਗਰ ਲੱਗੇ ਰਹੇ, ਆ 7 ਸਾਲ ਦੇਖ ਲੈ ਕਿੰਨੀ ਵੱਡੀ ਬਰਬਾਦੀ ਹੋਈ ਹੈ। Punjab ਬਹੁਤ ਪਿੱਛੇ ਚਲੇ ਜਾਣਾ ਹੈ, ਐ ਜਿਹਾ ਸੂਬਾ ਬਣ ਜਾਣਾ ਹੈ ਕਿ ਤੁਸੀਂ ਆਪ ਇੱਥੇ ਕਹੋਗੇ ਕਿ ਇੱਥੇ ਕਿਵੇਂ ਰਵਾਂਗੇ। ਮੈਂ ਥੋੜ੍ਹੇ ਦਿਨ ਪਹਿਲੇ ਯੂਪੀ ਗਿਆ, ਮੈਂ ਜਾ ਕੇ ਆਇਆ ਸੀ ਲਖਨਊ, ਮੈਂ ਵਾਰਾਣਸੀ ਜਾ, ਕਿੰਨੀ ਤਰੱਕੀ ਹੋ ਗਈ ਉੱਥੇ। ਕਿਉਂ? ਕਿਉਂਕਿ ਉਹਨਾਂ ਸਰਕਾਰਾਂ ਨੇ ਮਿਹਨਤ ਕੀਤੀ। ਪਰ ਆਪਣੇ 7 ਸਾਲਾਂ 'ਚ, ਜਿਵੇਂ ਆਪਣੇ 10 ਸਾਲਾਂ 'ਚ ਤਰੱਕੀ ਸ਼ੁਰੂ ਸੀ, ਜਾਂ 7 ਸਾਲ ਨਾ ਖਰਾਬ ਹੁੰਦੇ, ਅੱਜ ਆਪਾਂ ਬਹੁਤ ਅੱਗੇ ਪਹੁੰਚਣਾ ਸੀ। ਪਰ ਫੈਸਲੇ ਜਨਤਾ ਦੇ ਹੈ, ਪਰ ਆਪਾਂ ਗਲਤ ਫੈਸਲਾ ਲੈ ਕੇ ਆਪਾਂ Punjab ਨੂੰ ਪਿੱਛੇ ਚੱਲ ਦਿੱਤਾ। ਪਰ ਕਿਵੇਂ ਨਾ ਕਿਵੇਂ ਆਪਾਂ ਫਿਰ ਵੀ ਇਕੱਠੇ ਹੋ ਕੇ ਆਪਣੀ ਕੌਮ ਦੀ, ਪੰਜਾਬੀਆਂ ਦੀ ਆਵਾਜ਼ ਇੱਕੋ ਇੱਕ ਹੈ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ।
ਬਾਦਲ ਸਾਹਿਬ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ? ਸਿੱਕਮ ਤੋਂ ਆਈ ਇੱਕ ਟੂਰਿਸਟ ਲੜਕੀ ਦੀ ਪਰਸੋਂ ਡੈਥ ਹੋਈ ਹੈ ਸਨੈਚਿੰਗ ਦੌਰਾਨ।
ਤੁਸੀਂ ਹਰ ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹ ਲਓ, ਟੀਵੀ 'ਤੇ ਦੇਖ ਲਓ, ਕਿਤੇ ਨਾ ਕਿਤੇ ਕੋਈ ਨਾ ਕੋਈ ਕਿਡਨੈਪਿੰਗ ਹੋ ਰਹੀ ਹੈ, ਕੋਈ ਰੇਪ ਹੋ ਰਿਹਾ, ਕੋਈ ਧੱਕਾ ਹੋ ਰਿਹਾ। ਇੱਥੇ ਅੰਮ੍ਰਿਤਸਰ ਗੁਰੂ ਦੀ ਨਗਰੀ ਟੂਰਿਸਟ ਸੈਂਟਰ ਹੈ। ਜੇ ਟੂਰਿਸਟ ਸੈਂਟਰ ਵਿੱਚ ਜਿਹੜਾ ਕੋਈ ਸਿੱਕਿਮ ਤੋਂ ਲੜਕੀ ਆਈ ਹੈ, ਜੇ ਉਹਦੇ ਨਾਲ ਹਾਦਸਾ ਹੋਇਆ, ਜਿਹਦੀ ਉਹਦੀ ਮੌਤ ਹੋਈ ਹੈ, ਉਹਦੀ ਸਨੈਚ, ਉਹਦੇ ਮੋਟਰ ਆਪਣੇ 3 ਵੀਲਰ ਤੋਂ ਕੱਢਿਆ, ਉਹਨੂੰ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਐ ਜੇ ਐਗਜ਼ਾਮਪਲ ਪਬਲਿਕ ਦੁਨੀਆ ਜਾਣਗੇ, ਕੌਣ ਆਊਗਾ ਅੰਮ੍ਰਿਤਸਰ? ਆ ਸਾਰੀ ਮੈਂ ਕਹਿੰਦਾ ਜ਼ਿੰਮੇਵਾਰੀ Punjab ਦੀ ਸਰਕਾਰ ਦੀ ਹੈ। ਇੰਨਾ ਨਲਾਇਕ ਮੁੱਖ ਮੰਤਰੀ, ਨਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲਿਆ, ਜਿਹਨੂੰ ਕੋਈ ਪਰਵਾਹ ਤੇ ਫਿਕਰ ਨਹੀਂ।
ਡੇਰਾ ਸਰਸਾ ਮੁਖੀ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਔਰ ਭਗਵੰਤ ਮਾਨ ਜੀ ਉਹਨੂੰ Punjab 'ਚ ਇਨਵਾਈਟ ਕਰ ਰਹੇ ਨੇ ਵੀ ਇੱਥੇ ਆ ਕੇ ਪ੍ਰੋਗਰਾਮ ਕਰੇ।
ਦੇਖੋ, Punjab ਦੀ ਜੋ ਹਾਲਾਤ ਹੈ, ਸੈਂਸਿਟਿਵ ਨੂੰ ਦੇਖਣਾ ਚਾਹੀਦਾ ਹੈ। ਇੱਕ ਕਾਨੂੰਨ ਹੈ ਦੇਸ਼ ਦਾ, ਪਰੋਲ ਇੱਕ ਐਜੀ ਚੀਜ਼ ਹੁੰਦੀ ਹੈ, ਇੱਕ ਸਪੈਸੀਫਿਕ ਰੀਜ਼ਨ ਵਾਸਤੇ ਕਿਤੇ ਕਿਤੇ ਬੜੀ ਲਿਮਟਿਡ ਟਾਈਮ ਤੇ ਕਿਸੇ ਦਾ ਕੋਈ ਪਰਿਵਾਰ 'ਚ ਕੋਈ ਬਹੁਤ ਇੰਪੋਰਟੈਂਟ ਚੀਜ਼ ਹੋ ਜੇ। ਐ ਨਹੀਂ ਹੈ ਕਿ ਆਪਾਂ ਆਪਣੇ ਪੋਲੀਟੀਕਲ ਏਜੰਡਾ ਪੂਰਾ ਕਰਨਾ ਹੈ ਤੇ ਇੱਕ ਇਨਸਾਨ, ਇੱਕ ਬੰਦੇ ਨੂੰ ਯੂਜ਼ ਕਰਨਾ ਹੈ। ਕੀ ਬੰਦੀ ਸਿੱਖਾਂ ਨੂੰ ਇੱਕ ਦਿਨ ਇੱਕ ਘੰਟਾ ਵੀ ਪਰੋਲ ਦਿੱਤੀ ਹੈ? ਆ ਦੋਹਰੀ ਨਿੱਜੀ ਨੀਤੀ ਦੇਸ਼ 'ਚ ਨਹੀਂ ਹੋਣੀ ਚਾਹੀਦੀ।
ਹਾਈ ਕੋਰਟ ਨੇ ਨਸ਼ਿਆਂ ਤੇ ਲੈ ਕੇ Punjab ਸਰਕਾਰ ਨੂੰ ਝਾੜ ਪਾਈ ਹੈ ਕਿ ਇਹਦਾ ਕੋਈ ਹੱਲ ਕਰੋ ਜਾਂ ਵੱਧ ਤੋਂ ਵੱਧ ਠੋਸ।
ਹੱਲ ਹੋ ਨਹੀਂ ਸਕਦਾ, ਕਿਉਂਕਿ ਜਿਹੋ ਜਿਹੀ ਸਰਕਾਰ ਬੈਠੀ ਹੈ, ਆ ਸਰਕਾਰ ਹੀ ਜਿੰਨੇ ਇਹਨਾਂ ਦੇ ਐਮਐਲਏ ਹੈ, ਤੁਸੀਂ ਉਹਨਾਂ ਦਾ ਬੈਕਗਰਾਉਂਡ ਚੈੱਕ ਕਰੋ ਐਮਐਲਏ ਦਾ। ਇਹਨਾਂ ਦਾ ਜਿਹੜਾ ਬੈਕਗਰਾਉਂਡ ਹੈ, ਕਈ ਪੁਰਾਣੇ ਨਸ਼ੇ ਵੇਚਣ ਵਾਲੇ ਹੈ। ਹੁਣ ਇਹਨਾਂ ਨੇ ਐਮਐਲਏ ਨੇ ਸੋਚ ਲਿਆ ਕਿ ਅਗਲੀ ਵਾਰ ਤਾਂ ਅਸੀਂ ਆਉਣਾ ਨਹੀਂ, ਹੁਣ ਪੈਸੇ ਇਕੱਠੇ ਕਰੀਏ, ਤੇ ਉਹ ਜਿੰਨੇ ਨਸ਼ੇ ਵੇਚਣ ਵਾਲੇ ਆ, ਉਹਨਾਂ ਦਾ ਮਹੀਨਾ ਬੰਨ੍ਹ ਲਿਆ ਇਹਨਾਂ ਨੇ। ਐਸਐਸਪੀ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਜੀ ਅਸੀਂ ਕੀ ਕਰੀਏ, ਸਾਨੂੰ ਉੱਤੋਂ ਸੀਐਮ ਹਾਊਸ ਤੋਂ ਫੋਨ ਆ ਜਾਂਦਾ, ਸਾਨੂੰ ਆਹ ਆਉਂਦਾ, ਮੈਂ ਐਕਸ਼ਨ ਨਹੀਂ ਲੈ ਸਕਦਾ। ਜੇ ਇਹ ਜਿਹੀ ਹਾਲਾਤ ਹੋਊਗੀ ਤੇ ਫਿਰ ਹੋਊਗਾ ਕੀ?
ਇੱਕ ਬਾਦਲ ਸਾਹਿਬ, Shiromani
Thank you.
550 ਰੁਪਏ ਸੈਂਕੜਾ ਰੇਤ ਕਰਨ ਦਾ ਐਲਾਨ ਕੀਤਾ ਜੀ ਕੱਲ।
ਕਮੇਟੀ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ
5.5 ਰੁਪਏ ਫੁੱਟ ਜਿਹੜਾ ਰੇਤ ਕਰਨ ਦਾ ਐਲਾਨ ਕੀਤਾ, ਪਰ ਜ਼ਮੀਨੀ ਹਕੀਕਤ ਕੁਝ ਅਲੱਗ ਨਜ਼ਰ
ਰੇਤ।
ਤੇ ਪੈਟਰੋਲ ਡੀਜ਼ਲ ਦੀ ਸੈਸ ਲਾਉਣ ਦੀ ਵੀ ਗੱਲ ਕੀਤੀ।
ਆ ਰਹੀ।
ਜਿਵੇਂ ਮੈਂ ਪਹਿਲੇ ਤਿੰਨ ਗੱਲਾਂ ਕੀਤੀਆਂ, ਮੈਂ ਰੇਤੇ ਬਾਰੇ ਵੀ ਆਹ ਗੱਲ ਕਰਨਾ ਚਾਹੁੰਦਾ। ਬਾਰ-ਬਾਰ ਕਹਿੰਦੇ ਸੀ, ਮੈਂ Punjab ਦੀ ਜਨਤਾ ਨੂੰ ਤੁਹਾਡੇ ਰਾਹੀਂ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਰੇਤੇ ਦਾ ਕੀ ਰੇਟ ਸੀ? ਜਦੋਂ Congress ਦਾ ਰਾਜ ਸੀ, ਉਦੋਂ ਰੇਤੇ ਦਾ ਕੀ ਰੇਟ ਸੀ ਤੇ ਅੱਜ ਕੀ ਰੇਟ ਹੈ? ਸਭ ਤੋਂ ਸਸਤਾ ਰੇਤਾ Punjab 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਸੀ। ਕਿਸੇ ਨੇ ਉਹਦੇ ਬਾਅਦ ਦੁੱਗਣਾ ਤਿਗਣਾ ਕੈਪਟਨ ਨੇ ਕਰਤਾ ਤੇ ਅੱਜ ਤਾਂ ਜਮਾਂ ਹੀ ਲੁੱਟ ਮਚਾਤੀ। ਤੇ ਫਿਰ ਰੇਤ ਮਾਫੀਆ ਕੌਣ ਹੈ? ਬਦਨਾਮ ਅਕਾਲੀ ਦਲ ਨੂੰ, ਕਿਉਂਕਿ ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਏਜੰਡਾ ਸੀ ਕਿ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਹੈ। ਆਹ ਏਜੰਡਾ ਆ ਨੈਸ਼ਨਲ ਪਾਰਟੀਆਂ ਦਾ ਹੈ। ਉਹਨਾਂ ਦਾ ਟਾਰਗੇਟ ਸੀ ਕਿ ਆਹ ਖੇਤਰੀ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਇਹਨੂੰ ਖਤਮ ਕਰ ਦਿਓ। ਝੂਠੇ ਪ੍ਰਚਾਰ, ਝੂਠੇ ਪ੍ਰਚਾਰ, ਬੇਅਦਬੀ ਦਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ। ਜਿਨ੍ਹਾਂ ਨੇ ਬੇਅਦਬੀ ਦਾ ਇਲਜ਼ਾਮ ਲਾਇਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਬੈਠੇ ਕਿੱਥੇ ਹੈ? ਦਾਦੂਵਾਲ ਕਿੱਥੇ ਬੈਠਾ ਬੀਜੇਪੀ ਨਾਲ? ਮੰਡ ਸਾਹਿਬ ਕਿੱਥੇ ਹੈ? ਜਦੋਂ ਬੇਅਦਬੀਆਂ ਅੱਜ ਕੱਲ੍ਹ ਹੋਈਆਂ, ਕਿਤੇ ਉਹ ਧਰਨਾ ਦਿੱਤਾ ਉਹਨਾਂ ਨੇ? ਮਤਲਬ ਕੀ ਸੀ? ਇੱਕ ਏਜੰਡਾ ਸੀ ਸਾਰਿਆਂ ਦਾ, ਇੱਕੋ ਹੀ ਏਜੰਡਾ ਸੀ ਕਿ ਅਸੀਂ ਖੇਤਰੀ ਪਾਰਟੀ ਖਤਮ ਕਰਨੀ ਹੈ। ਆਹ ਇੱਕ ਕੌਮ ਦੀ ਆਵਾਜ਼ ਹੈ, ਜੇ ਆਹ ਖਤਮ ਹੋ ਗਈ, ਆਵਾਜ਼ ਖਤਮ ਕਰਤੀ, ਫਿਰ ਸਾਡੇ ਕੋਲੇ ਕੋਈ ਅੱਗੇ ਬੋਲਣ ਵਾਲਾ ਸਾਡੇ ਸਾਹਮਣੇ ਨਹੀਂ ਹੈ। ਤੇ ਉਹ ਆਪਣੇ ਆਪਣੇ ਜਿਹੜੇ ਏਜੰਡੇ 'ਚ ਕਾਮਯਾਬ ਹੋਏ। ਤੇ ਅੱਜ ਦੇਖੋ ਕਿ ਕਾਮਯਾਬ ਹੋਣ ਦੇ ਬਾਅਦ ਕੀ ਹੋਇਆ। ਫਿਰ ਉਹਨਾਂ ਨੇ, ਨੈਸ਼ਨਲ ਪਾਰਟੀ ਆ ਬੀਜੇਪੀ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਬਜ਼ਾ ਕਰ ਲਿਆ, ਹੁਣ ਹਰਿਆਣੇ 'ਚ ਵੀ ਕਬਜ਼ਾ ਕਰ ਲਿਆ। ਜੇ ਤੁਸੀਂ ਆਪਣੀ ਸਿੱਖ ਸੰਸਥਾ ਤੇ ਜੇ ਤੁਸੀਂ ਇਹੋ ਜਿਹੀਆਂ ਪਾਰਟੀਆਂ ਦਾ ਕਬਜ਼ਾ ਕਰਾ ਦੋਗੇ ਤੇ ਫਿਰ ਨੁਕਸਾਨ ਕਿਹਦਾ? ਆਪਣਾ ਹੀ ਹੈ ਨਾ। ਤੇ ਲੜਨ ਵਾਲੀ ਇਕੱਲੀ ਇੱਕੋ ਇੱਕ ਹੈ, ਸ਼੍ਰੋਮਣੀ ਅਕਾਲੀ ਦਲ। ਨਾਂ ਬੜੇ ਲਿਖ ਦਿੰਦੇ, ਆਹ ਵੀ ਅਕਾਲੀ ਦਲ, ਆਹ ਵੀ ਅਕਾਲੀ ਦਲ। ਉਹਨਾਂ ਜਿਹੜੇ ਲੋਕੀ ਨਾਂ ਲੈਂਦੇ ਆਪਣੇ ਅਕਾਲੀ ਦਲ ਜਾਂ ਆਪਣੇ ਆਪ ਨੂੰ ਪੰਥਕ ਗਣਾਉਂਦੇ ਆ, ਪੰਥਕ ਜਥੇਬੰਦੀਆਂ ਗਣਾਉਂਦੇ ਆ, ਉਹਨਾਂ ਦਾ ਪਿਛੋਕੜ ਤਾਂ ਦੇਖੋ, ਪਤਾ ਕਰੋ ਉਹਨਾਂ ਨੇ ਪੰਥ ਵਾਸਤੇ ਕੀਤਾ ਕੀ ਹੈ, ਕੀ ਉਹਨਾਂ ਨੇ ਕੋਈ ਕੁਰਬਾਨੀ ਕੀਤੀ ਹੈ। ਆਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਆਹ 100 ਸਾਲ ਪੁਰਾਣੀ ਪਾਰਟੀ ਹੈ, ਆਪਣਾ ਇੱਕ ਫਰੰਟ, ਆਪਣੀ ਫੌਜ ਹੈ, ਕੌਮ ਦੀ ਫੌਜ ਹੈ, Punjab ਦੀ ਫੌਜ ਹੈ। ਜੇ ਫੌਜ ਕਮਜ਼ੋਰ ਕਰਨੀ ਹੈ ਤੇ ਫਿਰ ਤਾਂ ਕਬਜ਼ਾ ਤੁਹਾਡੇ ਤੇ ਹੋਣਾ ਹੀ ਹੈ।
ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਹਲੇ ਵੀ ਕੋਈ ਨਹੀਂ ਵਿਗੜਿਆ, ਇਕੱਠੇ ਹੋ ਕੇ ਆਪਾਂ ਇਕਮੁੱਠ ਹੋ ਕੇ ਆ ਜਿਹੜੇ ਆਪਣੇ ਨੈਸ਼ਨਲ ਪਾਰਟੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਖਿਲਾਫ ਆਪਾਂ ਇਕੱਠੇ ਹੋਈਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ, ਤਾਂ Punjab ਬਚ ਸਕਦਾ ਹੈ। Thank you.
Amritsar ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।